ਬਠਿੰਡਾ ANTF police ਵੱਲੋਂ ਵੱਡੀ ਕਾਰਵਾਈ, ਅੱਜ ਇੱਕ ਕੈਂਟਰ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਕੀਤੀ ਗਈ ਭੁੱਕੀ ਬਰਾਮਦ। ਡੀਐਸਪੀ ਐਸਟੀਐਫ ਨੇ ਦਿੱਤੀ ਜਾਣਕਾਰੀ। ਡੀਐਸਪੀ ਐਸਟੀਐਫ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਕੈਂਟਰ ਨੂੰ ਰੋਕ ਕੇ, ਜਿਸ ਦੇ ਵਿੱਚ ਹੋਰ ਸਮਾਨ ਆਪਣਾ ਲੱਦਿਆ ਹੋਇਆ ਸੀ, ਤਾਂ ਇਸ ਦੀ ਆਪਣਾ ਪੁਲਿਸ ਨੂੰ ਪੂਰੀ ਇਨਫੋਰਮੇਸ਼ਨ ਸੀ, ਤਾਂ ਇਸ ਨੂੰ ਰੋਕ ਕੇ ਜਦ ਇਹਦੀ ਆਪਣਾ ਤਲਾਸ਼ੀ ਲਈ ਗਈ ਤਾਂ ਇਹਨਾਂ ਵੱਲੋਂ ਪੱਲੀਆਂ ਦੇ ਵਿੱਚ ਚਾਰ ਬੋਰੀਆਂ ਭੁੱਕੀ ਜਿਹੜੀ ਹੈ ਉਹ ਇਹਨਾਂ ਦੇ ਕੋਲੋਂ ਆਪਣਾ ਬਰਾਮਦ ਕੀਤੀ ਗਈ ਹੈ। ਇਸ ਦੇ ਵਿੱਚ ਇੱਕ ਬੋਰੀ ਦੇ ਵਿੱਚ 45 ਕਿਲੋ ਭੁੱਕੀ ਸੀ, ਜੋ ਇਹ ਆਪਣਾ ਕੁੱਲ ਵਜਨੀ 1 ਕੁਆਂਟਲ 80 ਕਿਲੋ ਬਣਦੀ ਹੈ। ਇਹ ਅੱਜ ਆਪਣਾ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਚਾਰ ਬੋਰੀਆਂ ਭੁੱਕੀ ਦੀਆਂ ਬਰਾਮਦ ਕੀਤੀਆਂ, 1 ਕੁਆਂਟਲ 80 ਕਿਲੋ ਭੁੱਕੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ ਅਤੇ ਹੁਣ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਆਪਣਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਜਿਹੜੀ ਆ ਉਹ ਚਲਾਈ ਹੋਈ ਹੈ ਅਤੇ ਹੁਣ ANTF ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਜੋਧਪੁਰ ਰੋਮਾਣਾ ਦੇ ਨੇੜੇ ਇੱਕ ਕੈਂਟਰ ਦੀ ਤਲਾਸ਼ੀ ਦੌਰਾਨ ਜਦ ਇਸ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਇਹ ਮੱਧ ਪ੍ਰਦੇਸ਼ ਤੋਂ ਇਹ ਆਪਣਾ ਕੈਂਟਰ ਕੋਈ ਸਮਾਨ ਲੱਦ ਕੇ ਆਪਣਾ ਬਠਿੰਡਾ ਸਾਈਡ ਨੂੰ ਆ ਰਿਹਾ ਸੀ, ਤਾਂ ਇਸ ਦੇ ਵਿੱਚੋਂ ਚਾਰ ਬੋਰੀਆਂ ਜਿਹੜੀ ਭੁੱਕੀ ਹੈ ਉਹ ਬਰਾਮਦ ਕੀਤੀ ਗਈ ਹੈ ਅਤੇ ਹੁਣ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਚਾਰ ਬੋਰੀਆਂ ਭੁੱਕੀ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਗੁਰਪ੍ਰੀਤ ਸਿੰਘ ਐਸਟੀਐਫ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਸਹਾਇਕ ਥਾਣੇਦਾਰ ASI major Singh ਦੀ ਟੀਮ ਵੱਲੋਂ ਇੱਕ ਕੈਂਟਰ ਨੰਬਰ PB 13 BP 7357 ਨੂੰ ਸ਼ੱਕੀ ਹਾਲਤ ਵਿੱਚ ਰੋਕਿਆ, ਜੋ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਬੁਲਾਇਆ ਤੇ ਅਸੀਂ ਜਿਹੜੀ ਕੈਂਟਰ ਦੀ ਤਲਾਸ਼ੀ ਕੀਤੀ, ਜੋ ਕੁਝ ਮਸ਼ੀਨੀ ਪੁਰਜੇ ਨੇ ਕੈਂਟਰ ਦੇ ਵਿੱਚ, ਉਹਦੀ ਆੜ ਦੇ ਵਿੱਚ, ਕੁਝ ਤਰਪਾਲ ਦੀ ਆੜ ਦੇ ਵਿੱਚ ਚਾਰ ਬੋਰੀਆਂ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜੋ ਹਰੇਕ ਬੋਰੀ ਦੇ ਵਿੱਚੋਂ 45 ਕੇਜੀ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜੋ ਅਸੀਂ ਹਜੇ ਸਾਡੀ ਪ੍ਰਕਿਰਿਆ ਚੱਲ ਰਹੀ ਹੈ ਤੇ ਜਿਸ ਦੇ ਖਿਲਾਫ ਜਿਹੜਾ ਦੋਸ਼ੀ ਹੈ ਉਹ ਰਾਜਦੀਪ ਸਿੰਘ ਉਰਫ ਰਾਜੂ ਪੁੱਤਰ ਅਜੈਬ ਸਿੰਘ ਵਾਸੀ ਧੋਲ ਖੁਰਦ ਜ਼ਿਲ੍ਹਾ ਲੁਧਿਆਣਾ ਦਾ ਹੈ, ਜਿਹਦੀ ਅਸੀਂ ਗ੍ਰਿਫਤਾਰੀ ਕਰ ਲਈ ਹੈ ਤੇ ਮੁਕੱਦਮਾ ਨੰਬਰ 96 ਮਿਤੀ 12/4/2025 ਅੰਡਰ ਸੈਕਸ਼ਨ 15 ਸੀ 6185 NDPS Act ANTF sector 79 SAS ਨਗਰ ਦਰਜ ਰਜਿਸਟਰ ਕੀਤਾ ਹੈ।
ਸਰ, ਲੈ ਕੇ ਕਿੱਥੋਂ ਆਇਆ ਸੀ?
ਐਕਚੁਅਲੀ ਸਾਡੀ ਇਹ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ, ਜੋ ਇਹਦੇ ਦੱਸਣ ਦੇ ਮੁਤਾਬਕ ਮੈਂ ਐਮਪੀ ਤੋਂ ਲੈ ਕੇ ਆਇਆ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਅਸੀਂ ਪਤਾ ਲਾਵਾਂਗੇ।
ਕਿਹੜੀ ਪੁਲਿਸ ਪਾਰਟੀ ਦੀ ਗੱਲ ਕਰੀਏ ਤਾਂ ਐਸਟੀਐਫ ਜਾਂ ਕਿਹੜੀ ਪੁਲਿਸ ਪਾਰਟੀ?
ਸਾਡੀ ਜਿਹੜੀ ਪੁਲਿਸ ਪਾਰਟੀ ਹੈ ASI major Singh.
ਇਹ ਰਹਿਣ ਵਾਲਾ ਹੈਗਾ ਜੀ ਧੌਲ ਖੁਰਦ, ਜ਼ਿਲ੍ਹਾ ਲੁਧਿਆਣਾ।
ਸਮਾਨ ਕਿੱਥੋਂ ਲੱਭਿਆ ਸੀ?
ਸਮਾਨ ਤੁਸੀਂ ਆਹ ਕੈਂਟਰ ਹੈ ਨਾ, ਕੈਂਟਰ ਤੁਸੀਂ ਦੇਖ ਹੀ ਰਹੇ ਹੋ। ਕੈਂਟਰ ਦੇ ਵਿੱਚ ਕੁਛ ਅਜੇ ਤਰਪਾਲਾਂ ਪਈਆਂ ਨੇ, ਕੁਛ ਮਸ਼ੀਨੀ ਪੁਰਜੇ ਨੇ, ਕੋਈ ਕਿਸੇ ਫੈਕਟਰੀ ਦੇ ਮਸ਼ੀਨੀ ਪੁਰਜੇ ਨੇ, ਉਹਦੀ ਆੜ ਦੇ ਵਿੱਚ ਇਹ ਲੁਕੋਇਆ ਹੋਇਆ ਸੀ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸਮਾਨ ਜਿਹੜਾ?
ਇਹ ਫਿਲਹਾਲ ਐਮਪੀ ਤੋਂ, ਇਹਨੇ ਦੱਸਿਆ ਵੀ ਐਮਪੀ ਤੋਂ ਲੈ ਕੇ ਆਏ। ਬਾਕੀ ਸਾਡੀ ਹਜੇ ਤਫਤੀਸ਼ ਜਾਰੀ ਹੈ ਤੇ ਕਿਸ ਤੋਂ ਲੈ ਕੇ ਆਇਆ, ਅਸੀਂ ਉਸ ਬਾਰੇ ਸਾਰਾ ਪਤਾ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਉਹ ਵੀ ਅਸੀਂ ਕਰ ਰਹੇ ਹਾਂ।
ਕਿਹਦਾ ਦੱਸਿਆ ਕਿੱਥੋਂ ਲੈ ਕੇ ਆਏ? ਇਹ ਰਸਤੇ 'ਚ?
ਐਮਪੀ ਚੋਂ ਲੈ ਕੇ ਆਇਆ ਜੀ, ਉਹਦੇ ਇਹਦੇ ਦੱਸਣ ਦੇ ਮੁਤਾਬਕ। ਬਾਕੀ ਅਸੀਂ ਇਹਦੀ ਤਫਤੀਸ਼ ਦੇ ਦੌਰਾਨ ਸਾਨੂੰ ਪਤਾ ਲੱਗੇਗਾ।